ਮੈਂ ਤਾਂ ਤੇਰੀਆਂ ਕਰਾਂ ਉਡੀਕਾਂ, ਮੈਂ ਤੇ ਤੇਰੀਆਂ ਕਰਾਂ ਉਡੀਕਾਂ, ਤੂੰ ਕਿਉਂ ਸੱਜਣਾ ਮਾਰੇ ਵੇ।
ਹਾਂ ਬਈ, ਇਹ ਲਾਡੀ ਸ਼ਾਹ ਨੂੰ ਕੌਣ ਮੰਨਦਾ ਓਏ?
ਸਾਈਂ ਜੀ ਨੂੰ ਕੌਣ ਮੰਨਦਾ ਬਾਈ? ਲਾਡੀ ਸਾਈਂ ਜੀ ਨੂੰ,
ਜਾਂਦੇ ਰਹੇ,
ਨਕੋਦਰ ਵਾਲੀ ਸਰਕਾਰ ਨੂੰ।
ਹਾਂ ਬਈ, ਹਾਂ ਬਈ,
ਜਾਂਦੇ ਰਹੇ ਜੀ ਤਾਰਾਂ ਵਾਲੇ ਪੁਲ ਤੇ। ਉੱਥੇ ਬਾਬੇ ਦੀ ਜਗ੍ਹਾ ਹੈਗੀ ਪਿੰਡ ਆਪਣਾ ਅੰਮ੍ਰਿਤਸਰ ਦੇ ਵਿੱਚ ਹੀ, ਤਾਰਾਂ ਵਾਲੇ ਪੁਲ ਤੇ ਦਰਗਾਹ ਲਾਡੀ ਸ਼ਾਹ ਜੀ ਦੀ, ਜਾਂਦੇ ਰਹੇ ਵਿੱਚ ਪਹਿਲਾਂ ਇਹ।
ਇਹ ਬਾਈ ਜਾਂਦਾ ਸੀਗਾ।
ਆ ਇਹਦੇ ਘਰ ਵਾਲੇ ਜਾਂਦੇ, ਮਤਲਬ ਦੀਦੀ ਜਾਂਦੇ ਰਹੇ।
ਆ ਜਾਓ, ਆ ਜਾਓ ਮਹਾਰਾਜ।
ਬਾਕੀ ਬਹਿ ਜੀ।
ਆਪਣਾ ਹੀ ਥੋੜਾ ਜਿਹਾ ਰੰਗ ਸਲੀਮ ਆਪਣਾ ਦਾ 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 ਦਾ।
ਬਣਾ ਲਓ, ਬਣਾ ਲਓ, ਗੱਲ ਨਹੀਂ। ਹੁਣ ਮੈਨੂੰ ਐ ਦੁਬਾਰਾ ਬੋਲ, ਤੇਰਾ ਪਿੰਡ ਕਿਹੜਾ ਸੀ?
ਪ੍ਰਤਾਪ।
ਤੁਸੀਂ ਬੋਲਦਿਆ ਕਰੋ ਫੌਜੀ ਸਾਹਿਬ।
ਪ੍ਰਤਾਪਪੁਰ ਜੀ, ਅੰਮ੍ਰਿਤਸਰ ਦੇ ਲਾਗੇ ਪ੍ਰਤਾਪਪੁਰ ਪਿੰਡ।
ਫੱਫੇ ਦੇ ਪੈ ਗਿਆ
ਹਾਂਜੀ ਜੀ, ਫੱਫੇ ਤੇ ਫੱਫੇ
ਫੱਫੇ ਤੇ ਫੱਫੇ ਤੇ।
ਫੱਫੇ ਦੇ ਫਤਾਹਪੁਰ, ਫਤਾਹਪੁਰ, ਠੀਕ ਆ, ਠੀਕ ਹੈ।
ਪ੍ਰਤਾਪਪੁਰ।
ਇਹ ਐਨੀ ਐਨੀ ਕੁ ਕੌਣ ਪੀਂਦਾ ਸੀ?
ਛੋਟੀ ਛੋਟੀ
ਦੱਸ ਬੋਲ।
ਮੈਂ ਨਹੀਂ ਪੀਂਦਾ, ਤੂੰ ਪੀਂਦਾ ਸੀਗਾ।
ਇਹ ਆਪ ਹੀ ਪੀਂਦੀ।
ਆ ਤੂੰ ਬੋਲ ਕੇ ਦੱਸਣਾ।
ਤੁਸੀਂ ਪੀਂਦੇ ਮਹਾਰਾਜ?
ਹਾਂਜੀ।
ਹੁਣ ਵੀ ਪੀਂਦੇ ਹੋਗੇ ਇਹ?
ਨਹੀਂ ਨਹੀਂ, ਕਦੀ ਕਦਾਈ ਪੀਂਦੀ, ਰੋਜ਼ ਨਹੀਂ।
ਕਦੀ ਕਦਾਈ, ਰੋਜ਼ ਨਹੀਂ, ਕਦੀ ਕਦਾਈ ਪੀਂਦੇ ਸੀਗੇ।
ਹਾਂਜੀ, ਰੋਜ਼ ਨਹੀਂ।
ਜਦੋਂ ਖੰਗ ਖੁੰਗ ਜੀ ਹੋਈ।
ਜਦੋਂ ਮੰਨ ਕੇ ਮੂਡ ਬਣੇ ਤਾਂ ਉਦੋਂ ਬਾਈ ਪੀਂਦਾ ਸੀਗਾ। ਗੱਲ ਮੁਕਾਓ ਪੰਜਾਬੀ ਦੇ ਜਾਣੇ।
ਹਾਂਜੀ ਹਾਂਜੀ, ਰੋਜ਼ ਨਹੀਂ।
ਇੱਕ ਤੁਹਾਡਾ ਮੇਰੇ ਕੋਲੇ ਬਜ਼ੁਰਗ ਆ ਕੇ, ਤੁਹਾਡੇ ਮੌਤ ਕਿਹਦੀ ਹੋ ਗਈ ਸੀ? ਇਹ ਪੁਰਾਣੀ ਆ ਪੁੱਤ ਇਹ।
ਚਾਂਚੱਕ ਸਾਡੇ ਚਾਚੇ ਦੀ ਹੋਈ ਜੀ, ਡਰਾਈਵਰ ਹੀ ਉਹ।
ਕਿੰਨਾ ਚਿਰ ਹੋ ਗਿਆ
ਇਹ ਤਾਂ ਵਾਹਵਾ ਚਿਰ ਹੋ ਗਿਆ ਮਹਾਰਾਜ, ਵਾਹਵਾ ਚਿਰ ਹੋ ਗਿਆ।
ਹੈ? ਤੇ ਹੁਣ ਮੈਨੂੰ ਐਂ ਦੱਸ, ਤੁਹਾਡੇ ਸਰੀਕੇ 'ਚ ਹੋਵੇ, ਤੁਹਾਡੇ ਘਰ 'ਚ ਹੋਵੇ, ਇਹ ਲੱਤ ਨੂੰ ਪ੍ਰੋਬਲਮ ਕਿਹਦੇ ਸੀ ਤੇਰੇ ਘਰੇ ਤੋਂ ਬਿਨਾ?
ਚਾਚੇ ਸਾਡੇ ਦੇ ਸੀ, ਡਰਾਈਵਰ ਹੀ ਜਿਹੜਾ।
ਕਿਹੜੇ ਦੇ ਓਏ? ਜਿਹੜਾ ਡਰਾਈਵਰ ਸੀ, ਜਿਹੜਾ ਪੂਰਾ ਹੋ ਗਿਆ ਓਏ।
ਹਾਂਜੀ ਹਾਂਜੀ।
ਹੁਣ ਦੱਸ ਤੁਹਾਡੇ ਕਿਹਦੇ ਇਹ?
ਹੁਣ ਘਰਦਿਆਂ ਦੇ, ਮੇਰੇ ਘਰ ਦੇ ਦੀ।
ਤੇਰੇ ਘਰ ਵਾਲੀ ਦੇ ਕਹਿ ਬਾਬਾ।
ਆਹ ਵੀ ਪੀਣੀ ਮਹਾਰਾਜ।
ਇੱਧਰ ਮਾਰ।
ਇਹ ਨੌ ਦੀ ਇਹ ਨੌ ਦੀ ਇਹ ਨੌ ਦੀ ਫੇਰ ਤੇ ਵਾਲਾ ਬਾਬਾ ਮੇਰਾ ਸੁੱਖ ਮੰਗਦਾ, ਕਹਿੰਦਾ ਬੱਕਰਾ ਰੀਮ ਦਾ ਵਾਲਾ।
ਪਹਿਲਾਂ ਉਸ ਬੰਦੇ ਦੀ ਲੱਤ ਖਰਾਬ ਸੀ, ਹੁਣ ਤੁਹਾਡੇ ਘਰਦਿਆਂ ਦੀ ਹੋ ਗਈ ਬਾਈ।
ਹਾਂਜੀ ਹਾਂਜੀ।
ਠੀਕ ਹੈ, ਹੁਣ ਸਿੱਧਾ ਸਾਬ ਆ, ਉਸ ਬੰਦੇ ਨੇ ਸਿੱਧਾ ਚੱਕਰ ਪਾ ਰੱਖਿਆ।
ਹਾਂਜੀ।
ਦੇਖ, ਉਹਦੀ ਵੀ ਲੱਤ ਖਰਾਬ ਸੀ, ਗਾਹਾਂ ਇਹਦੀ ਵੀ ਲੱਤ ਖਰਾਬ ਕਰਤੀ ਉਹ ਬੰਦੇ ਨੇ।
ਫਰਕ ਨਹੀਂ ਪੈਂਦਾ ਬਹੁਤ, ਮਤਲਬ ਟ੍ਰੀਟਮੈਂਟ ਕਰਾ।
ਪਾ ਦਿਆਂਗੇ।
ਡਾਕਟਰ ਤਾਂ ਕਹਿੰਦੇ ਕੱਟਣੀ ਪਊਗੀ ਹੁਣ।
ਡਾਕਟਰ ਕਹਿੰਦੇ ਕੱਟਣੀ ਪਊਗੀ, ਬਿਨਾਂ ਕੱਟੇ ਲੋਟ ਕਰ ਦਈਏ ਫਿਰ?
ਹਾਂਜੀ।
ਕਰਨਾ
ਹਾਂਜੀ।
ਹੈ ਕਰ ਦਈਏ?
ਕਰਨਾ ਪੈਣਾ।
ਹਾਂਜੀ।
ਕਰਨਾ ਪਊਗਾ ਬਾਈ, ਐਡੀ ਦੂਰ ਆਇਆ ਬੰਦਾ ਇਹ, ਫੌਜੀ ਸਾਹਿਬ ਐਡੀ ਦੂਰੋਂ ਆਏ ਨੇਗੇ।
ਆਪਣਾ
ਹਾਂ, ਇਹਦਾ ਜ਼ਰੂਰੀ ਹੈ ਕਰਨਾ ਨੇ। ਲੈ ਫਿਰ ਬਣਾ ਰੰਗ ਕਰਾ।
ਆ ਜਾਓ।
ਇੱਕ ਵਾਰੀ ਆ ਜਾ ਗੱਲਾਂ ਤੇਰੇ ਨਾਲ ਹੋਣੀਆਂ, ਇੱਕ ਵਾਰੀ ਆ ਜਾ ਗੱਲਾਂ ਤੇਰੇ ਨਾਲ ਹੋਣੀਆਂ, ਤੇਰੇ ਨਾਲ ਦੀ ਨੌ ਦੀ ਨੌ ਦੀ ਫੇਰ ਤੇ ਵਾਲਾ ਕੁੜਾ ਮੇਰਾ ਸੁੱਖ ਮੰਗਦਾ, ਰੀਮ ਦਾ ਵਾਲਾ, ਰੀਮ ਦਾ ਵਾਲਾ, ਰੀਮ ਦਾ ਵਾਲਾ। ਓ ਜੀ ਓ ਬਾਬੇ।
ਠੀਕ ਹੈ ਜੀ, ਕਹਿ ਦੇਣਾ। ਤੁਹਾਡੇ ਪਾਈਆ ਪਾਈਆ ਮੀਟ ਕੌਣ ਖਾਂਦਾ ਓਏ?
ਉਹ ਤੇ ਡਾਕਟਰ ਨੇ ਦੱਸਿਆ ਸੀ ਨਾ ਵੀ ਜਦੋਂ ਉਹਦੀ ਲੱਤ ਹੁਣ ਭੌਰੀ ਸੀ ਨਾ ਉਹਦੇ ਕ- ਪੈਰ ਦੇ ਵਿੱਚ ਇੱਥੇ ਜਗ੍ਹਾ 'ਚ ਸ਼ੁਰੂ ਤੋਂ ਹੀ ਹੋਇਆ, ਭੌਰੀ ਤੋਂ ਹੀ ਸ਼ੁਰੂ।
ਪਹਿਲਾਂ ਭੋਰੀ ਤੋਂ ਸ਼ੁਰੂ ਹੋਇਆ, ਮਤਲਬ ਬਲੈਕ ਬਲੈਕ ਡੋਟ ਨਹੀਂ ਹੋ ਜਾਂਦਾ ਵਿੱਚ, ਉਹ ਤੋਂ
ਹਾਂ,
ਹਾਂ, ਤੇ ਉਹਨਾਂ ਕਢਾਤੀ ਸੀ, ਆਪਰੇਸ਼ਨ ਕਰਾਤਾ ਸੀ, ਉਹਦੇ ਤੋਂ ਜ਼ਿਆਦਾ ਉਦਾਨ ਵੱਧ ਗਿਆ ਜੀ।
ਅੱਛਾ, ਉਹ ਤੋਂ ਜ਼ਿਆਦਾ।
ਉਦਾਨ ਵੱਧ ਗਿਆ।
ਤੇ ਡਾਕਟਰ ਨੇ ਤੁਹਾਨੂੰ ਕਿਹਾ ਵੀ ਗੋਸ਼ਤ ਖਾਇਆ ਕਰੋ ਜੀ।
ਹਾਂਜੀ।
ਇਹੀ ਗੱਲ ਹੋਈ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ। ਹੁਣ ਪਹਿਲਾਂ ਮੈਨੂੰ ਐਂ ਦੱਸ, ਤੇਰੇ ਘਰ ਦੇ ਸਰਕਾਰਾਂ ਨੂੰ ਮੰਨਣੋਂ ਕਿਉਂ ਹਟ ਗਏ ਸੀਗੇ?
ਬੋਲੋ ਜੀ। ਲੱਗ
ਨਹੀਂ
ਪਹਿਲਾਂ ਮਤਲਬ ਭੋਰੀ ਸੀ ਨਾ, ਤੇ ਪਹਿਲਾਂ ਚੱਲ ਜਾਂਦੇ ਸੀ ਵੀਰਵਾਰ, ਫਿਰ ਜਦੋਂ ਜ਼ਖਮ ਜ਼ਿਆਦਾ ਵੱਧ ਗਿਆ ਫਿਰ ਜਾਇਆ ਨਹੀਂ ਜਾਂਦਾ। ਇਹ ਤਾਂ ਕੰਮ ਤੇ ਚੱਲ ਜਾਂਦੇ, ਫਿਰ ਉਹਨਾਂ ਕੋਲ ਜਾਇਆ ਨਹੀਂ ਗਿਆ ਉਸ ਤੋਂ ਬਾਅਦ।
ਹੁਣ ਮੇਰੀ ਗੱਲ ਸੁਣ ਲੈ ਬਾਈ, ਉੱਥੇ ਇਹਨਾਂ ਨੂੰ ਜਾਣਾ ਪਊਗਾ।
ਇੱਕ ਇਹਦੇ ਮਤਲਬ ਦਾ ਇਹਦੀ ਮੰਮਾ ਆਈ ਹੁਣੀ, ਉਹ ਮਤਲਬ ਚਿਰਾਗ ਲਾਏ ਸੀ ਇਹਨਾਂ ਘਰੇ, ਇਹਨਾਂ ਬੰਦ ਕਰਤੇ ਜਦੋਂ ਦਰਦ ਹੋ ਗਈ ਉਹਨਾਂ ਨੂੰ।
ਲਾਡੀ ਸਾਹਿਬ ਲਾਈ ਦੀ ਹੈ
ਨਹੀਂ ਜੀ, ਨਹੀਂ, ਉਹ ਸਾਡੇ ਡੈਡੀ ਮੰਨਦੇ ਸੀ ਉਹਨੂੰ, ਬਾਬੇ ਬੰਤੇ ਸ਼ਾਹ।
ਨਹੀਂ ਲਾਲ।
ਬੰਤੇ ਸ਼ਾਹ ਨੂੰ।
ਹਾਂਜੀ।
ਮੈਂ ਲਾਡੀ ਸਾਈ ਦੀ ਗੱਲ ਕਰ ਰਿਹਾ ਹੈਗਾ।
ਲਾਡੀ ਸ਼ਾਹ ਦੇ ਚਿਰਾਗ ਨਹੀਂ ਲਾਏ।
ਇਹ ਵੀ ਸ਼ਾਹ ਕਹਿ ਰਹੇ ਨੇ ਜੀ।
ਨਹੀਂ, ਉੱਥੇ ਦਰਗਾਹ ਬਣੀ ਆ ਲਾਡੀ ਸ਼ਾਹ ਦੀ, ਇਹਦੇ ਘਰ ਦੇ ਉੱਥੇ ਜਾਂਦੇ ਸੀਗੇ, ਉੱਥੋਂ ਹਟ ਗਏ।
ਅੱਛਾ ਜੀ, ਠੀਕ ਹੈ ਜੀ।
ਉੱਥੇ ਇਹਨਾਂ ਦੀ ਸੁੱਖ ਰਹੀ ਰਹੀ ਆ, ਇਹਨਾਂ ਨੇ ਸੁੱਖ ਸੁੱਖੀ ਦੇ ਘਰ ਵਾਲੀ ਉੱਥੋਂ, ਜਿੱਥੋਂ ਲੱਤ ਦਾ ਵਾਧਾ ਜ਼ਿਆਦਾ ਵੱਧ ਗਿਆ, ਸਮਝ ਗਿਆ ਨਾ?
ਵਾਹ,
ਉਹ ਸਰਕਾਰਾਂ ਦੇ ਇਹਨਾਂ ਨੂੰ ਸੁੱਖ ਦੇ ਕੇ ਆਉਣੀ ਪਊਗੀ ਪੰਨੇ ਬਾਈ, ਫਿਰ ਜਾ ਕੇ ਹੱਲ ਹੋ।
ਠੀਕ ਹੈ ਜੀ। ਫਿਰ
ਲੱਤ ਵੱਢਣੀ ਨਹੀਂ ਪੈਂਦੀ ਹੈਗੀ, ਲੋਟ ਹੋ ਜੂ ਪੰਨੇ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਸੱਤ ਵਜੇ ਬਸ ਤੁਸੀਂ ਕਹਿ ਦੋ।
ਜੀ ਡਾਕਟਰ ਕਹਿੰਦੇ ਕੈਂਸਰ ਦਾ ਰੋਗ ਹੈ, ਕੈਂਸਰ ਦਾ ਕੈਂਸਰ ਦਾ ਵੀ ਦੱਸਦੇ ਵਿੱਚ ਲੱਤ ਜ਼ਖਮ।
ਕਿ ਜੇ ਸਰਕਾਰਾਂ ਸਹੀ ਹੋ ਜਾਣ ਫਿਰ ਕੈਂਸਰ ਕੂੰਸਰ ਸਾਰਾ ਕੁਝ ਹੀ ਦੂਰ ਹੋ ਜਾਂਦਾ ਭਰਾਵਾ, ਠੀਕ ਹੈ? ਉਹ ਕੁੜੀ ਨੇ ਉੱਥੇ ਬੇਸਣ ਦੀ ਬਰਫੀ ਸੁੱਖ ਰੱਖੀ ਆ, ਉਹਦਾ ਡੱਬਾ ਚੜ੍ਹ ਕੇ ਉਹ ਬਾਬਾ ਜੀ ਦਾ ਕੰਮ ਸਹੀ ਹੋ ਜਾਊਗਾ ਯਾਰ,
ਨਾ।
ਠੀਕ ਹੈ ਮਹਾਰਾਜ?
ਠੀਕ ਹੈ।
ਇੱਕ ਤੁਹਾਡਾ ਆਪਦਾ ਬਜ਼ੁਰਗ ਆ, ਫਿਰ ਉਹੀ ਗੱਲ ਆ ਗਈ, ਠੀਕ ਹੈ? ਇਹਦਾ ਕੀ ਦਿੰਦੇ ਹੋ ਸੀ ਬਾਈ?
ਜਾਂ ਕੋਈ ਪੁਰਾਣਾ ਹੋਵੇ ਕਿ ਜਾਂ ਸਾਡੇ ਪਰਿਵਾਰ ਦੇ ਵਿੱਚ ਹੋਵੇ।
ਪੁਰਾਣੀ ਹੈ, ਪੁਰਾਣੀ ਹੈ, ਬਜ਼ੁਰਗ
ਅੱਜ ਜਿਹਨੂੰ ਤੂੰ ਸ਼ਾਹ ਕਹਿ ਰਿਹਾ ਸੀਗਾ,
ਪੰਤਾਲੀ।
ਉਹ ਪੀਰ ਬਾਬਾ ਬੰਤੇ ਸ਼ਾਹ ਜੀ।
ਬੰਤੇ ਸ਼ਾਹ ਤੁਹਾਡਾ ਬਜ਼ੁਰਗ ਹੀ ਹੈ ਨਾ ਇਹ?
ਹਾਂਜੀ, ਉਹ ਡੈਡੀ ਸਾਡੇ ਜਾਂਦੇ ਹੁੰਦੇ ਸੀ ਮੇਲੇ ਤੇ ਸਾਡੀ
ਕਿੱਥੇ ਬਣੀ ਹੋਈ ਜਗ੍ਹਾ ਉਹ ਪੁੱਛ ਪੰਨੇ ਭਰਾ ਹੁਣ।
ਹੈ।
ਇਹ ਹੈਗੀ ਆ ਇੱਧਰ ਜੀ ਆ ਦੂਜਾ ਘਸੀਟਪੁਰੇ।
ਤੁਹਾਡੇ ਲਵੀ ਹੈ ਜੀ।
ਹਾਂਜੀ ਹਾਂਜੀ, ਅੰਮ੍ਰਿਤਸਰ।
ਫਿਰ ਹੁਣ ਤੁਸੀਂ ਜਾਂਦੇ ਹੋ ਉੱਥੇ ਮਹਾਰਾਜ?
ਨਹੀਂ ਜੀ, ਨਹੀਂ।
ਕਿਉਂ, ਕਾਹਤੋਂ ਨਹੀਂ ਜਾਂਦੇ?
ਉੱਥੇ ਜਾਣ ਨੂੰ ਜੀ ਨਹੀਂ ਕਰਦਾ ਜੀ।
ਵਜ੍ਹਾ ਦੇਖ, ਮੈਂ ਵੀ ਤੈਨੂੰ ਵਜ੍ਹਾ ਦੱਸ ਰਿਹਾ ਨਾ, ਤਾਂ ਤੂੰ ਵੀ ਦੱਸ ਵਜ੍ਹਾ ਭਰਾ।
ਗੱਲ ਦੱਸੋ ਕਿਉਂ ਨਹੀਂ ਜਾਂਦੇ?
ਜਦੋਂ ਤੇ ਇਹਨੇ ਦੇ ਪਾਪਾ ਦੀ ਡੈਥ ਹੋ ਗਈ, ਉਸ ਤੋਂ ਬਾਅਦ ਕੋਈ ਨਹੀਂ ਗਿਆ।
ਜਦੋਂ ਸਾਡੀ ਮਾਤਾ ਵੀ ਜਾਂਦੇ ਸੀ, ਮਾਤਾ ਤੋਂ ਬਾਅਦ ਇੱਕ ਅੱਧੀ ਵਾਰੀ ਗਿਆ, ਬਸ ਇੱਕ ਵਾਰੀ ਗਿਆ, ਉਸ ਤੋਂ ਬਾਅਦ ਨਹੀਂ ਗਏ ਜੀ।
ਇੱਕ ਵਾਰੀ ਗਿਆ, ਜੇ ਤੂੰ ਉੱਥੇ ਜਾਵੇਂ ਤਾਂ ਕੰਮ ਹੀ ਬਣ ਜਾਣੇ ਯਾਰ ਤੇਰੇ ਸਾਰੇ।
ਹਾਂਜੀ। ਠੀਕ ਹੈ ਜੀ।
ਤੈਨੂੰ ਨਫ਼ਰਤ ਕਿਉਂ ਹੋ ਗਈ? ਗੱਲ ਕਰ, ਫਟਾਫਟ ਜਵਾਬ ਦੇ ਪੁੱਤ।
ਮਿਲ ਗਿਆ ਮਾਹੀ ਰੰਗਲਾ,
ਜਾਣ ਨੂੰ ਜੀ ਨਹੀਂ ਮਹਾਰਾਜ ਕਰਦਾ, ਨਫ਼ਰਤ ਨਹੀਂ ਹੋਈ ਉਤੋਂ, ਜਾਣ ਨੂੰ ਜੀ ਨਹੀਂ ਕਰਦਾ।
ਨਫ਼ਰਤ ਕਿਉਂ ਹੋ ਗਈ ਤੁਹਾਨੂੰ ਦਰਬਾਰ ਤੋਂ?
ਤੇਰੀ ਰੰਗਲੀ ਬਾਕੀ।
ਨਫ਼ਰਤ ਕਿਉਂ ਹੋ ਗਈ ਉਹ ਪੁੱਛਿਆ ਮੈਂ। ਫਟਾਫਟ ਜਵਾਬ ਦੋ ਭਰਾ ਬਣ ਕੇ।
ਕਿਉਂ ਮਨ ਨਹੀਂ ਕਰਦਾ ਤੁਹਾਡਾ ਜਾਣ ਨੂੰ ਸਰਕਾਰਾਂ ਦੇ ਦਰਬਾਰ ਤੇ?
ਕਿਉਂ ਮਨ ਫਿੱਕਾ ਪਿਆ ਦਰਬਾਰ ਤੋਂ? ਵਜ੍ਹਾ?
ਮੇਲੇ ਤੇ ਜਾਣ ਨੂੰ ਜੀ ਵੀ ਕਰਦਾ, ਪਰ ਅੰਚਨਾ ਹੋ ਜਾਂਦੀਆਂ ਮਹਾਰਾਜ।
ਅੰਚਣਾ ਹੋਏ ਨੇ।
ਹਾਂਜੀ।
ਹੁਣ ਜਦੋਂ ਮੇਲਾ ਆਊਗਾ ਉਦੋਂ ਦਾ ਆਪਣੇ ਘਰ ਦਾ ਕੰਘਾ ਹੋ ਜੂ ਭਰਾ। ਸਹੀ ਗੱਲ ਮੰਨਦਾ ਫੌਜੀ ਸਾਹਿਬ?
ਹਾਂਜੀ ਹਾਂਜੀ।
ਤੈਨੂੰ ਬਾਈ ਨੂੰ ਜਾਣਾ ਪੈਣਾ।
ਠੀਕ ਹੈ।
ਠੀਕ ਹੈ, ਦੋ ਦਿਨਾਂ ਚ ਬਾਅਦ, ਤਿੰਨ ਦਿਨਾਂ ਚ, ਪਰ ਉੱਥੇ ਜਾ ਕੇ ਮੱਥਾ ਟੇਕ ਕੇ ਮੈਂ ਗਾਰੰਟੀ ਦਿੰਦਾਗਾ ਇਹਦੇ ਘਰ ਵਾਲੀ ਸੈੱਟ ਹੋ ਜੂ।
ਠੀਕ।
ਦੋ ਵਾਰੀ ਹੁੰਦਾ ਜੀ, ਇੱਕ ਸਿਆਲ ਚ ਹੁੰਦਾ, ਇੱਕ ਗਰਮੀਆਂ 'ਚ ਮੇਲਾ ਹੁੰਦਾ।
ਚਾਹੇ ਸਿਆਲ ਜੋ ਚਾਹੇ ਗਰਮੀ ਜਾਂਦਾ ਹੈਗਾ। ਕੌਣ ਆ? ਇਹਨਾਂ ਦੇ ਜਹਾਜ਼ ਤੇ ਕਿਹਨੇ ਚੜਨਾ ਸੀ ਪੁੱਛ।
ਜਾਣਾ ਕਿੱਥੇ? ਬਾਹਰ ਕਿੰਨੇ ਜਾਣਾ?
ਸਿੱਧੇ ਪਹਿਲਾਂ ਮੱਥਾ ਟੇਕ ਕੇ।
ਪਿੰਡੇ ਪਿੰਡੇ ਨੇ ਜਾਣਾ ਸੀ ਬਾਹਰ। ਇਹਦੇ ਭਰਾ ਨੇ ਜਾਣਾ ਸੀ, ਉਹ ਪਾਗਲ ਹੋ ਗਿਆ।
ਇਹਦੇ ਭਾਈ ਨੇ ਜਾਂਦੀ, ਉਹ ਪਾਗਲ ਹੋ ਗਿਆ। ਇਹਨਾਂ ਨੂੰ ਐ ਪਤਾ ਵੀ ਨੁਕਸਾਨ ਕਿਉਂ ਹੋ ਰਹੇ ਨੇ। ਜਿਹੜੇ ਬਜ਼ੁਰਗਾਂ ਨੂੰ ਮੰਨਦੇ ਸੀ ਇਹ ਦਰਬਾਰ ਤੇ ਦਾ ਬਾਪੂ ਮੰਨਦਾ ਸੀ, ਉੱਥੋਂ ਹੀ ਜਾਣਾ ਛੱਡ ਕੇ ਬਾਈ ਕੰਗਾਲੀ ਹੋ ਜੂ ਇਹਦੇ ਘਰ ਦੀ। ਜੇ ਇੱਕ ਜੀ ਲੋਟ ਹੋਊਗਾ ਤਾਂ ਦੂਜਾ ਹੋਊਗਾ ਹੀ ਹੋਊਗਾ ਬਿਮਾਰ ਇਹਨਾਂ ਦੇ। ਪਹਿਲਾਂ ਇਹਨਾਂ ਦੇ ਐਕਸੀਡੈਂਟ ਹੋ ਕੇ ਮੁੱਕਿਆ ਬੰਦਾ, ਉਦੋਂ ਬਾਅਦ ਇਹ ਘਰ ਵਾਲੀ ਲੱਤ ਫੜ ਲਈ, ਫਿਰ ਉਹ ਬੰਦਾ ਪਾਗਲ ਹੋਇਆ। ਨੁਕਸਾਨ ਤੇ ਨੁਕਸਾਨ ਹੋ ਜਾਂਦੇ ਵੀਰੇ। ਇਹ ਆਪਦਾ ਸੈੱਟ ਕਰੋ, ਬਾਬਾ ਇਹਨਾਂ ਤੇ ਕਿਰਪਾ ਕਰ ਦੂਗਾ। ਠੀਕ ਹੈ ਨਾ?
ਠੀਕ ਹੈ ਜੀ।
ਤੁਹਾਡੇ ਪੁੱਠੀਆਂ 'ਚ ਤਾਂ ਬਹੁਤ ਘੈਂਟ ਆ।
ਹਾਂਜੀ।
ਤੁਸੀਂ ਇਹਨਾਂ ਨੂੰ ਸਮਝਾਉਂਦੇ ਕਿਉਂ ਨਹੀਂ ਯਾਰ?
ਸਮਝਾਈਦਾ, ਨਹੀਂ ਸਮਝਦੇ, ਕੀ ਕਰਨਾ।
ਉੱਥੇ ਜਾ ਕੇ ਉੱਥੇ ਬਾਬਾ ਜੀ ਦੀ ਮਿੰਤਵਾੜੀ, ਬਾਬਾ ਜੀ ਦੀ ਚਾਦਰ ਲੈ ਕੇ ਆਣ, ਮਿੰਤਵਾੜੀ ਕਰ ਲੈਣ ਇਹਨਾਂ ਦੇ ਬਜ਼ੁਰਗ ਦੀ, ਤਾਂ ਕੰਮ ਸਹੀ ਹੋ ਜਾਊਗਾ। ਇਹਨਾਂ ਦੀ ਨਿਉਂ ਜੜੀ ਅਸਲ ਉੱਥੋਂ ਲੱਗੀ ਹੋਈ ਹੈ।
ਵਾਹ ਜੀ।
ਇਕੱਲੇ ਜਾ ਸਕਦੇ ਜੀ, ਉਹਨਾਂ ਕੋਲ ਤਾਂ ਤੁਰਿਆ ਨਹੀਂ ਜਾਂਦਾ।
ਕੱਲੇ ਵਗ ਜਾਣਾ, ਕੱਲੇ ਵਗ ਜਾਣਾ, ਕੰਮ ਹੋ ਜਾਊਗਾ।
ਪਹਿਲਾਂ ਤਾਂ ਕੱਖ ਕਹਿੰਦੇ ਰਹਿੰਦੇ ਸੀ, ਪਹਿਲਾਂ ਕੱਖ ਦਾ ਵੀ ਇਹਨੇ ਇੱਥੋਂ ਇਲਾਜ ਕਰਾਇਆ ਪਿੰਡ 'ਚ।
ਕਾਕੀ
ਉਹ ਉਹ ਸੱਪ ਕੱਖ, ਜਿੱਦਾਂ ਸੱਪ ਦਾ।
ਕੱਖ ਦਾ ਮਤਲਬ ਕਹਿ ਦਿੰਦੇ ਵੀ ਸੱਪ ਨੇ ਥੁੱਕਿਆ ਹੋਵੇ।
ਵੀ ਸੱਪ ਨੇ ਪੈ ਮੂੰਹ ਲਾਤਾ, ਅੱਛਾ ਐਂ ਕਹਿ ਦਿੰਦੇ ਸੀਗੇ,
ਹੂੰ।
ਹਾਂਜੀ।
ਉਹ ਵੀ ਕਲੀਅਰ ਹੋ ਗਿਆ। ਹੁਣ ਕਹਿੰਦੇ ਵੀ ਕੈਂਸਰ ਹੋ ਗਿਆ ਲੱਤ ਨੂੰ,
ਹਾਂਜੀ।
ਹਾਂਜੀ।
ਇਹੀ ਗੱਲ ਆ।
ਹਾਂਜੀ।
ਲੈ ਫਿਰ ਅੱਜ ਕੈਂਸਰ ਵੀ ਟੁੱਟ ਗਿਆ।
ਧੰਨ ਹੋ ਜਾਂਦਾ।
ਠੀਕ ਹੈ ਜੀ।
ਜੇ ਕੁੜੀ ਦੀ ਲੱਤ ਲੋਟ ਹੋ ਜੇ, ਬਾਬਾ ਕਿਰਪਾ ਕਰ ਦੇ।
ਹਾਂਜੀ। ਹਾਂਜੀ।
ਫੌਜੀ ਸਾਹਿਬ ਜੋ ਪੀਰ ਦੀ ਸੁੱਖ ਉਹ ਦੇ ਦੂਗਾ, ਪੁੱਛ ਲਓ ਇਹਨਾਂ ਨੂੰ
ਹਾਂਜੀ ਹਾਂਜੀ।
ਦੇ ਦਾਂਗੇ ਜੀ,
ਦੇਣਗੇ ਦੇਣਗੇ, ਕਿਉਂ ਨਹੀਂ,
ਹੈ।
ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਜਿੱਥੇ ਇੰਨੇ ਪੈਸੇ ਲੱਗੇ ਸੁੱਖ ਨੂੰ ਕੀ ਹੁੰਦੇ ਆ।
ਹਾਂ, ਇੱਕ ਇਹਨਾਂ ਦੇ ਘਰੇ ਪੰਨੇ ਸਿਸਟਮ ਖਰਾਬ ਕੀਤਾ ਹੋਇਆ ਕਿਸੇ ਨੇ।
ਠੀਕ।
ਸਿਸਟਮ ਦਾ ਮਤਲਬ ਸਮਝ ਗਿਆ?
ਹਾਂਜੀ।
ਲਾਗ ਡਾਟ ਦੇ ਵਿੱਚ ਸਿਸਟਮ ਖਰਾਬ ਕੀਤਾ ਹੋਇਆ ਹੈਗਾ ਕੰਮ ਇਹਨਾਂ ਦੋਵੇਂ। ਇੱਕ ਤਾਂ ਬਜ਼ੁਰਗ ਰੁੱਸ ਗਿਆ, ਇੱਕ ਸਿਸਟਮ ਕਿਸੇ ਨੇ ਖਰਾਬ ਕਰਤਾ, ਇਹਦੇ ਕਾਰਨ ਸਾਰਾ ਮੈਟਰ ਇਹ ਉਲਝ ਗਿਆ।
ਹਾਂਜੀ।
ਤੁਹਾਡੀ ਸਿਸਟਰ ਆ ਨਾ ਉਹ ਕੁੜੀ?
ਹਾਂਜੀ ਹਾਂਜੀ।
ਉਹ ਕੁੜੀ ਕਿਸੇ ਨਾਲ ਲੜ ਪਈ ਦੀ ਲੇਡੀ ਨਾਲ।
ਹੁੰਦੀ ਰਹਿੰਦੀ ਲੜਾਈ।
ਤੁਹਾਡੀ ਭੈਣ ਕਿਸੇ ਲੇਡੀ ਨਾਲ ਲੜ ਪਈ ਜਿੱਥੋਂ ਇਹ ਮੈਟਰ ਸਾਰਾ ਉਲਝ ਗਿਆ।
ਉਲਝ ਗਿਆ।
ਸਮਝ ਗਿਆ? ਹੁਣ ਇਹਨੂੰ ਐ ਪੁੱਛ, ਪਲੀਤਾ ਕਿੱਥੇ ਲੱਗਿਆ ਹੋਇਆ? ਪਲੀਤੇ ਦਾ ਮਤਲਬ ਸਮਝ ਗਿਆ?
ਤਬੀਅਤ ਕੋਈ।
ਤਬੀਤ।
ਤਬੀਅਤ।
ਘਰ 'ਚ ਜੀ।
ਉਹ ਤੁਹਾਡੇ ਘਰੀ ਭਰਾਵਾ
ਤੁਹਾਡੇ ਘਰ ਦੀ ਪੁੱਛ ਕੱਢ ਰਿਹਾ ਬਾਬਾ।
ਉਹਨੂੰ ਪਰਾਂ ਹੱਥ ਲਾਈ ਜਾਂਦਾ ਜੀ ਉਹ ਦੇਖੋ।
ਹੈ ਬੰਦੀ ਕਰ ਚਾ। ਓਕੇ, ਹੁਣ ਕਰੀ ਜਾਣਾ ਉਂਗਲ ਨਾ ਪਾ ਲਈ। ਉਂਗਲ ਵੀ ਬੜੀ।
ਤਵੀਤ ਲੱਗਾ ਹਾਂ ਜਾਂ ਨਾ ਬਸ।
ਘਰਦਿਆਂ ਨੇ ਕਿਸੇ ਨੇ ਕਿਹਾ ਹੋਊਗਾ ਤੇ ਉਹਨਾਂ ਬੰਨਤਾ ਹੋਣਾ ਮਹਾਰਾਜ। ਬਾਹਰਲਾ ਗੇਟ ਆ ਨਾ ਜਿਹੜਾ ਮੇਨ ਸਾਡਾ, ਉਹਦੀ ਐਂਟਰੀ ਕਰੀ ਦੀ, ਉਹਦੇ ਸਾਹਮਣੇ ਉਹਨਾਂ ਉਹਦੇ ਅੰਦਰ ਬੱਧਾ ਜੀ, ਉਹ ਬੱਧਾ ਨਾ ਅੰਦਰ।
ਹਾਂ, ਸਮਝ ਨਹੀਂ ਆਈ ਮੈਨੂੰ ਗੱਲ।
ਬੰਨਿਆ ਹੈਗਾ ਜੀ, ਹੈਗਾ ਹੈਗਾ।
ਹੈਗਾ ਤੂੰ ਸਿੱਧਾ ਕਹਿ ਯਾਰ, ਹੈਗਾ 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 ਬੰਨੇ ਭਾਈ।
ਹਾਂਜੀ ਹੈਗਾ, ਹੈਗਾ ਜੀ ਹੈਗਾ।
ਹੈਗਾ ਹੀ ਹੈਗਾ।
ਚੱਲ ਪੁੱਛ ਕੇ ਮੈਂ ਕਿਹਦਾ ਫਿਰ ਉਹ।
ਆ ਜਾ
ਹਾਂ,
ਓ ਸਾਰਿਆਂ ਨੂੰ ਮੋਹੀ ਜਾਂਦਾ ਸੋਹਣਾ ਤੇਰਾ ਮੁਖੜਾ।
ਉਹ ਤਵੀਤ ਪੱਟ ਕੇ ਤੇਰ ਦੋ ਬਾਈ,
ਬਾ
ਠੀਕ ਹੈ ਜੀ।
ਕੰਮ ਸਹੀ ਹੋ ਜਾਊਗਾ।
ਪਾਣੀ ਦੀ।
ਹਾਂ, ਪਾਣੀ ਪਿਆ। ਹਾਂਜੀ, ਬੱਲੇ ਬੱਲੇ ਹੋ ਜੂ ਬਾਈ ਇਹਨਾਂ ਦੇ।
ਠੀਕ।
ਇੰਨਾ ਕੰਮ ਕਰਾ ਦੋ ਬਸ, ਠੀਕ ਹੈ। ਜਿੱਦੇ ਉਹਦਾ ਕੈਂਸਰ ਬ- ਲੱਤ ਦਾ ਲੋਟ ਹੋ ਗਿਆ, ਜਿਹੜੀ ਬਾਬੇ ਦੀ ਸੁੱਖ ਨੂੰ ਦੇ ਦੇਣਾ ਹੈ।
ਕੀ ਦੇਣਾ ਜੀ? ਸੁੱਖ ਕੀ ਹੈ ਜੀ?
ਮੇਰੇ ਭਾਵੇਂ ਦਾ ਪੰਜ ਕਿਲੋ ਚੌਲ ਬਣਾ ਕੇ ਮੱਥਾ ਟੇਕਦੀ, ਕੋਈ ਚੱਕਰ ਨਹੀਂ ਇੱਥੇ।
ਇੱਥੇ ਹੈ? ਠੀਕ।
ਠੀਕ ਹੈ ਮਹਾਰਾਜਾ, ਠੀਕ ਹੈ ਨਾ?
ਠੀਕ ਹੈ ਜੀ। ਠੀਕ ਹੈ।
ਹਾਂਜੀ, ਇੱਕ ਜਿਹੜੇ ਤੁਹਾਡੇ ਚੱਲੀ ਹੋਈ, ਇਹਦਾ ਆਪਦਾ ਕਰਾ ਲਓ ਹੱਲ। ਜਿਹੜਾ ਸਿਸਟਮ ਚੱਲਿਆ ਹੋਇਆ, ਇਹਦਾ ਆਪਦਾ ਸੈਟਿੰਗ ਕਰਾ ਲੈਣਾ ਇਹ ਪੰਨੇ ਬਾਈ। ਠੀਕ ਹੈ ਭਰਾ, ਉਹ ਸਹੀ ਹੋ ਜਾਊਗਾ, ਓਕੇ ਹੋ ਜਾਊਗਾ, ਕੰਮ ਸੈੱਟ ਹੋ ਜੂਗਾ ਯਾਰ।
ਠੀਕ ਹੈ।
ਠੀਕ ਹੈ। ਹਾਂ, ਮੈਂ ਦਿੰਦਾ ਪੰਜ ਦਿਨ,
ਬਾਈ
ਪੰਜ ਦਿਨ ਦਿੰਦਾ, ਪੰਜ ਦਿਨਾਂ ਦੇ ਵਿੱਚ ਵਿੱਚ, ਠੀਕ ਹੈ,
ਜੈ ਜੈਕਾਰ।
ਜੈ ਜੈਕਾਰ ਹੋ ਜੂਗੀ, ਫਰਕ ਪੈਣਾ ਸਟਾਰਟ ਹੋ ਜੂਗਾ।
ਓਕੇ ਉਂਗਲ ਹੈ ਭਾਈ, ਇੱਧਰ ਇੱਧਰ
ਠੀਕ ਹੈ।
ਇੰਨਾ ਕੰਮ ਕਰਨਾ ਹੈਗਾ, ਪੰਜ ਦਿਨ ਨਾ, ਅੱਧਾ ਦਿਨ ਵਿੱਚ ਲਾ ਕੇ ਫਰਕ ਪੈਣਾ ਸਟਾਰਟ ਹੋ ਜੂਗਾ।
ਠੀਕ ਹੈ।
ਠੀਕ ਹੈ। ਉਹਨਾਂ ਨੂੰ ਐ ਪੁੱਛ ਵੀ ਚਿੱਟੀ ਚਿੱਟੀ ਦਵਾਈ ਕਾਹਦੀ ਲਾਉਂਦੇ ਹੋ ਤੇ
ਭਭੂਤੀ ਲਾਉਂਦੇ ਸੀ, ਭਭੂਤੀ ਆਪਣਾ ਭਭੂਤੀ ਕਹਿੰਦਾ, ਵਰਮੀ ਦੀ ਵਰਮੀ ਦੀ ਮਿੱਟੀ ਲਾਉਂਦੇ ਰਹੇ।
ਹੈ? ਵਰਮੀ ਦੀ, ਵਰਮੀ ਦੀ, ਵਰਮੀ ਦੀ ਕਹਿ ਫਿਰ।
ਮਿੱਟੀ।
ਆਇਆ
ਕਲਗੀ ਦਾਨ ਵਾਲਿਆ, ਬੇਲੀਆ ਗੱਲ ਸੁਣ ਲਾ ਵੇ।
ਜਿੰਨੀ ਤੁਸੀਂ ਮਿੱਟੀ ਲਾਈ ਆ, ਓਨੀ ਮਿੱਟੀ ਨਹੀਂ ਤੁਹਾਡੀ ਪੱਟੀ ਮਿਸ ਕਰਤੀ ਯਾਰ।
ਠੀਕ ਹੈ ਜੀ।
ਉੱਥੋਂ ਲਿਆਂਦੀ ਸੀ ਆਪਣਾ
ਪੁੱਛ
ਉਹ ਨਾਗੀ
ਨਾਗਿਆਂ
ਲਓ ਜੀ ਮਹਾਰਾਜ ਇਹਨਾਂ ਨੂੰ ਹੈ,
ਨਾਗਿਆਂ ਨੇ ਲਿਆਂਦੀ ਜੀ, ਨਾਗਿਆਂ ਨੇ ਲਿਆਂਦੀ।
ਨਾਗ
ਜਿੰਨੀ ਮਿੱਟੀ ਲਾਈ ਆ ਓਨੀ ਲੱਤ ਦੀ ਪੱਟੀ ਮਿਸ ਹੋ ਗਈ ਬਾਈ ਜੀ, ਠੀਕ ਹੈ ਨਾ?
ਹਾਂਜੀ ਹਾਂਜੀ।
ਕੋਈ ਊਂ ਦਵਾਈ ਬਣਾ ਕੇ ਦਿੰਦੇ, ਉਹ ਵੀ ਚੱਲ ਜਾਂਦੀ ਭਰਾਵਾ। ਤੁਸੀਂ ਮਿੱਟੀ ਕਿਉਂ ਲਾਈ ਗਏ? ਉਹ ਸਗੋਂ ਦੂਣਾ ਜ਼ਖਮ ਖਰਾਬ ਹੋਊਗਾ ਯਾਰ,
ਕੀੜੇ ਪੈ ਗਏ।
ਪੈਣੀ ਨੇ ਕੀੜੇ ਯਾਰ। ਮੈਨੂੰ ਬਸ ਇੱਕ ਗੱਲ ਦੱਸ ਦਿਓ ਬਾਈ ਬਣ ਕੇ, ਉਹ ਮਿੱਟੀ ਦਿੱਤੀ ਕਿਹਨੇ ਸੀ?
ਕੀ ਨਾਗੇ?
ਇਹ ਜੀ ਇਹ ਨਾਗਿਆਂ ਨੇ ਗਏ ਸੀ ਘਰ ਦੇ ਸਾਡੇ, ਉੱਥੋਂ ਇਹ ਲਿਆਏ ਆ।
ਹਾਂ, ਆਪ ਲੈ ਕੇ ਕਿ ਬਾਬਾ ਜੀ ਨੇ ਦਿੱਤੀ ਸੀ?
ਉਹਨਾਂ ਬਾਬਾ ਜੀ ਨੇ ਦਿੱਤੀ ਹੋਊਗੀ, ਸੇਵਾਦਾਰਾਂ ਨੇ ਕਿਤੇ ਦੇ ਦਿੱਤੀ ਹੋਊਗੀ ਵੀ ਆਪ ਲਾ ਲਏ ਮਿੱਟੀ।
ਉਹਨਾਂ ਨੂੰ ਐ ਪਤਾ ਨਹੀਂ ਹੋਣਾ ਨਾ ਇੰਨਾ ਹਾਲਾਤ।
ਫਿਰ ਹੁਣ ਬਾਬੇ ਨੂੰ ਕਹੋ ਵੀ ਇਹਦਾ ਦੁਬਾਰਾ ਹੀ ਕੰਮ ਹੋ ਗਿਆ, ਮਿੱਟੀ ਦਾ ਸੌਂਗੋ ਦੀ ਕੰਮ ਖਰਾਬ ਹੀ ਕਰੂਗੀ।
ਜਸਟ ਤਾਂ ਜਸਟ ਹੀ ਹੈ ਨਾ।
ਦਸ ਤਾਂ ਦਸ ਹੀ ਆ ਯਾਰ, ਜਸਟ ਤੋਂ ਤਾਂ ਬਚਾਉਣਾ ਸੀਗਾ ਉਹ ਉਹ ਦੂਣਾ ਹੋ ਗਿਆ ਯਾਰ, ਸਮਝ ਗਏ ਨਾ?
ਇੰਨਾ ਕੁ ਤਾਂ ਤੁਹਾਨੂੰ ਵੀ ਪਤਾ ਲੱਗਦਾ ਯਾਰ, ਜ਼ਖਮ ਦੇ ਵਿੱਚ ਮਿੱਟੀ ਥੋੜਾ ਲੱਗੂਗੀ।
ਹਾਂਜੀ।
ਤੁਸੀਂ ਪੜ੍ਹੇ ਲਿਖੇ ਹੋ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਗੱਲ ਆ ਜੀ। ਚਲੋ ਦਵਾਈ ਬੂਟੀ ਹੁੰਦੀ ਉਹ ਗੱਲ, ਉਹ ਬੰਦ ਕਰ ਦਿਓ ਜੀ ਇਹਨਾਂ ਨੂੰ ਕਦੋਂ
ਉਹ ਗੱਲ ਹੀ ਨਹੀਂ ਸੀ ਜਦੋਂ।
ਬੰਦ ਕਰ ਦੋ।
ਉਹ ਬੰਦ ਕਰਤੀ ਮਹਾਰਾਜ ਨੇ।
ਕਰਤੀ ਹੋਏ।
ਹਾਂਜੀ ਹਾਂਜੀ।
ਉਹ ਮਿੱਟੀ ਪਈ ਕਿੱਥੇ ਆ ਹੁਣ ਤੁਹਾਡੀ?
ਉਹ ਉਹਨੇ ਉਹ ਜਿਹੜੀ ਜਿਹੜੀ ਕੌਲੀ 'ਚ ਘੋਲੀ ਨਾ, ਉਹ ਸਾਡੇ ਟੀਵੀ ਤੇ ਗਾੜੀ ਪਈ ਹੈ, ਟੀਵੀ ਟਰਾਲੀ ਦੇ ਉੱਤੇ ਪਈ ਹੋਣੀ ਥੋੜੀ ਜਿਹੀ, ਥੋੜੀ ਬਹੁਤੀ।
ਟੀਵੀ ਟਰਾਲੀ ਦੇ ਉੱਪਰ ਪਈ ਆ ਮਿੱਟੀ, ਉਹਨੂੰ ਤੇਰ ਤੋਂ ਦੋ ਭਰਾ, ਠੀਕ ਹੈ ਜੀ।
ਹਾਂਜੀ।
ਉਹਦੇ ਵਧੀਆ ਡਾਕਟਰ ਤੋਂ ਦਵਾਈ ਲਓ ਪੁੱਤ, ਠੀਕ ਹੈ। ਵੈਸੇ ਤਾਂ ਦਵਾਈ ਲੈਣ ਦੀ ਲੋੜ ਨਹੀਂ, ਬਜ਼ੁਰਗਾਂ ਦੇ ਜਾ ਕੇ ਮੱਥਾ ਟੇਕਣ, ਕਿਰਪਾ ਹੋ ਜੂਗੀ ਜੀ। ਕੋਈ ਲੱਤ ਵੱਢਣ ਦੀ ਲੋੜ ਨਹੀਂ, ਕੁਛ ਵੱਢਣ ਦੀ ਲੋੜ ਨਹੀਂ ਹੈਗੀ। ਹੱਡੀ ਦਿਸਣ ਲੱਗ ਗਈ ਨਾ, ਹੈਨੇ?
ਹਾਂਜੀ, ਹੱਡੀ ਦਾ ਨੁਕਸ ਦੱਸਦੇ ਜੀ।
ਹੱਡੀ ਦਾ
ਉਹ ਹੱਡੀ ਦਾ ਨੁਕਸ ਵੀ ਦੱਸਦੇ ਵੀ ਉਹਦੀ ਪੈਰ ਦੀ ਹੱਡੀ, ਉਹਦੀ ਅੱਡੀ ਦੀ ਹੱਡੀ ਵਧੀਆ ਜੀ।
ਹੋ ਜੂ ਕਿਰਪਾ, ਠੀਕ ਹੈ ਨਾ?
ਠੀਕ ਹੈ ਜੀ। ਠੀਕ ਹੈ।
ਹਾਂ, ਜਿੱਦੇ ਲੱਤ ਲੋਟ ਹੋ ਗਈ, ਜ਼ਖਮ ਭਰਨ ਲੱਗ ਗਿਆ,
ਹੂੰ।
ਹਾਂਜੀ ਹਾਂਜੀ।
ਠੀਕ ਹੈ, ਗਿਆਰਾਂ ਕਿਲੋ ਚੌਲਾਂ ਦਾ ਕੜਾਹਾ ਕੋਟਲੇ ਕੀ ਦਾ ਨਾਂ ਤੇ ਲਾਲਣਾ ਕੀ ਦਾ ਨਾਂ ਲੈ ਕੇ ਉਰੇ, ਠੀਕ ਹੈ, ਇਹਨਾਂ ਨੂੰ ਕੱਢ ਜਿਓ ਭਾਈ ਆਪਦਾ।
ਜੀ। ਸਰਕਾਰ ਦੇ ਨਾਮ ਦਾ ਕੜਾਹਾ ਚੌਲਾਂ ਦਾ ਕੱਢ ਦਿਓਗੇ ਬਾਈ?
ਹਾਂਜੀ ਹਾਂਜੀ, ਕੱਢ ਦਾਂਗੇ।
ਕੱਢ ਦੋਗੇ ਜੀ? ਹੱਥ ਬੰਨ ਕੇ ਕਹੋ ਬਾਬਾ ਜੀ ਨੂੰ, ਬਾਬਾ ਜੀ ਅਸੀਂ ਤੁਹਾਡਾ ਚੌਲਾਂ ਦਾ ਕੜਾਹਾ ਕੱਢ ਦਾਂਗੇ, ਮੇਰੇ ਘਰ ਦੇ ਲੱਤ ਸੈੱਟ ਕਰ ਦਿਓ ਬਸ।
ਹਾਂਜੀ ਹਾਂਜੀ।
ਕੱਲ ਨੂੰ ਪਰ ਕੱਲ ਕਰੇ ਬਣ ਫਿਰ
ਕੱਢ ਦਾਂਗੇ।
ਪੰਜ ਦਿਨ ਦੇ ਦੇ, ਪੰਜ ਦਿਨਾਂ ਦੇ ਵਿੱਚ ਫਰਕ ਪੈਣਾ ਸਟਾਰਟ ਹੋ ਜਾਊਗਾ ਜੀ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਇੱਕੋ ਮੱਥਾ ਬੇੜੇ ਪਾਰ ਨੇ, ਕੋਈ ਗੱਲ ਤੈਨੂੰ ਦੱਸ ਦਿੰਦੇ।
ਠੀਕ ਹੈ।
ਮੇਰਾ।